ਫੁੱਟ ਪਾਣੀ ਘਟਿਆ ਤੇ ਅੱਜ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ। ਕਈ ਥਾਵਾਂ 'ਤੇ ਦਰਿਆ ਸਤਲੁਜ ਨੇ ਜੋ ਖੋਰਾ ਲਗਾਇਆ ਸੀ, ਉਹ ਲਗਾਤਾਰ ਉਸੇ ਤਰ੍ਹਾਂ ਜਾਰੀ ਹੈ। ਹਾਲਾਤ ਚਿੰਤਾਜਨਕ ਨੇ। ਤਾਂ ਇਹ ਤਸਵੀਰਾਂ ਬਹੁਤ ਦਰਦਨਾਕ ਹੋ ਜਾਂਦੀਆਂ, ਕਿੱਦਾਂ ਪਾਣੀ ਘਟ ਜਾਂਦਾ, ਫਿਰ ਵੱਧ ਜਾਂਦਾ, ਫੁੱਟ ਵੱਧ ਗਿਆ, ਫੁੱਟ ਘਟ ਗਿਆ। ਬਾਰਿਸ਼ 'ਤੇ ਡਿਪੈਂਡ ਆ, ਜਿੱਦਾਂ ਕਿ ਅੱਜ ਬਾਰਿਸ਼ ਹੋਈ ਤਾਂ ਪਾਣੀ ਵਧਿਆ। ਤਾਂ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਕਾਰਨ ਕਿ ਵੀ ਕਈ ਥਾਂ 'ਤੇ ਜੋ ਝੋਨਿਆਂ ਦੇ ਵਿੱਚ ਪਾਣੀ ਖੜ੍ਹਾ ਹੈ ਤਾਂ ਹਾਲਾਤ ਮਾੜੇ ਹੋ ਜਾਣਗੇ, ਝੋਨੇ ਤਕਰੀਬਨ ਸਾਰੇ ਉਹ ਖਰਾਬ ਹੋ ਜਾਣੇ। ਤਾਂ ਉਹ ਝੋਨੇ ਦੀ ਤਸਵੀਰ ਦਿਖਾਵਾਂਗੇ, ਕਿਉਂਕਿ ਝੋਨਾ ਪਾਣੀ ਦੇ ਵਿੱਚ ਜਿਹੜਾ ਛੇ ਸੱਤ ਦਿਨ ਡੁੱਬ ਕੇ ਰਹਿ ਜਾਂਦਾ ਅਤੇ ਦਸ ਦਿਨ ਤਕਰੀਬਨ ਹੋ ਗਏ ਝੋਨੇ ਨੂੰ। ਤਾਂ ਇੱਥੇ ਹਾਲਾਤ ਕਿ ਥੱਲੋਂ ਜੋ ਮੁੱਢ ਹੁੰਦਾ ਉਹ ਗਲ ਜਾਂਦਾ। ਤਾਂ ਤਸਵੀਰਾਂ ਫਿਰ ਚਿੰਤਾਜਨਕ ਤਸਵੀਰਾਂ ਨੇ। ਜਿਸ ਤਰ੍ਹਾਂ ਜਦੋਂ ਪਾਣੀ ਫੁੱਟ ਜਾਂ ਦੋ ਫੁੱਟ ਘੱਟ ਜਾਂਦਾ ਤਾਂ ਉਸਨੂੰ ਪਾਣੀ ਆਪਾਂ ਘਟਿਆ ਨਹੀਂ ਕਹਿ ਸਕਦੇ। ਤਕਰੀਬਨ ਜਦੋਂ ਪੰਜ ਫੁੱਟ ਪਾਣੀ ਘਟੂਗਾ ਤਾਂ ਫਿਰ ਆਪਾਂ ਮੰਨ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਕਾਫੀ ਜ਼ਿਆਦਾ ਘੱਟ ਚੁੱਕਿਆ। ਫੁੱਟ ਦੋ ਫੁੱਟ ਨਾਲ ਕੋਈ ਫਰਕ ਨਹੀਂ ਪੈਂਦਾ, ਜੇ ਝੋਨਿਆਂ 'ਚ ਪਾਣੀ ਜਿੱਦਾਂ ਨਿਕਲ ਜਾਂਦਾ ਉਹ ਫਿਰ ਵਿੱਚ ਵੜ ਜਾਂਦਾ। ਤਾਂ ਇਸ ਤਰ੍ਹਾਂ ਨਹੀਂ, ਤਕਰੀਬਨ ਪੰਜ ਫੁੱਟ ਪਾਣੀ ਘੱਟ ਜੇ ਤਾਂ ਫਿਰ ਮੰਨ ਸਕਦੇ ਕਿ ਪਾਣੀ ਬਹੁਤ ਜ਼ਿਆਦਾ ਘਟਿਆ। ਫੁੱਟ ਦੋ ਫੁੱਟ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਇਹ ਪ੍ਰਕਿਰਿਆ ਜਾਰੀ ਰਹੇਗੀ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ। ਕੱਲ੍ਹ ਹਿਮਾਚਲ ਦੇ ਵਿੱਚ ਵੀ ਬਾਰਿਸ਼ ਪਈ ਹੈ। ਤਾਂ ਜਿਸ ਤਰ੍ਹਾਂ ਭਾਖੜਾ ਦਾ ਡੈਮ ਦਾ ਜੋ ਲੇਵਲ ਪਾਣੀ ਦਾ ਵਧਿਆ ਹੋਇਆ, ਕੱਲ੍ਹ ਉਹ ਨਹੀਂ ਵਧਿਆ ਕਿਉਂਕਿ ਲਗਾਤਾਰ ਪਿੱਛੇ ਵਧਿਆ। ਕੱਲ੍ਹ ਬਾਰਿਸ਼ ਨਹੀਂ ਹੋਈ ਤਾਂ ਕੱਲ੍ਹ ਪਾਣੀ ਦਾ ਲੇਵਲ ਨਹੀਂ ਵਧਿਆ। ਤਾਂ ਪਰਮਾਤਮਾ ਸੁੱਖ ਰੱਖੇ ਕਿ ਬਾਰਿਸ਼ ਨਾ ਆਵੇ। ਬਾਰਿਸ਼ ਪੈਣਾ ਜਦੋਂ ਹਟ ਜੂਗੀ ਤਾਂ ਫਿਰ ਹੁਣ ਇੱਕ ਹੋਰ ਅਪਡੇਟ ਹੈ ਕਿ ਜੇਕਰ ਭਾਖੜਾ ਦੇ ਵਿੱਚ ਪਾਣੀ ਕਿੰਨਾ ਵਧਿਆ ਹੋਇਆ, ਜਿੰਨਾ ਟਾਈਮ ਤਕਰੀਬਨ ਇਹ ਬਹੱਤਰ ਇਕਹੱਤਰ ਤੱਕ ਨਹੀਂ ਚਲਿਆ ਜਾਂਦਾ, ਉਨਾ ਟਾਈਮ ਦਰਿਆ ਸਤਲੁਜ ਦੇ ਵਿੱਚ ਇੰਨਾ ਪਾਣੀ ਚੱਲੇਗਾ। ਤਾਂ ਇਸ ਤਰ੍ਹਾਂ ਮੰਨ ਸਕਦੇ ਹਾਂ ਆਪਾਂ ਕਿ ਤਕਰੀਬਨ ਇਹ ਜਿੰਨਾ ਪਾਣੀ ਚੱਲ ਰਿਹਾ, ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਚੱਲ ਰਿਹਾ ਦਰਿਆ ਸਤਲੁਜ 'ਚ, ਇਹ ਤਕਰੀਬਨ ਇੰਨਾ ਤਾਂ ਫਿਰ ਚੱਲੇਗਾ। ਤਾਂ ਸਵੇਰੇ ਤਸਵੀਰ ਥੋੜ੍ਹੀ ਵੱਖਰੀ ਸੀ, ਹੁਣ ਵੱਖਰੀ ਹੈ। ਇਸ ਜਗ੍ਹਾ ਤੋਂ ਪਾਣੀ ਨਿਕਲਣਾ ਸ਼ੁਰੂ ਹੋ ਚੁੱਕਿਆ। ਅਸੀਂ mehatpur ਤੋਂ ਜੋ jagraon ਰੋਡ ਜਾਂਦਾ ਚੜ੍ਹਦੇ ਵਾਲੇ ਪਾਸੇ ਅਸੀਂ ਮੌਜੂਦ ਹਾਂ, ਜਿੱਥੇ ਮੈਂ ਰਿਪੋਰਟਿੰਗ ਕਰ ਰਿਹਾ। ਤਾਂ ਪਾਣੀ ਅੱਗੇ ਤੱਕ ਚਲੇ ਜਾਂਦਾ, ਬੰਨ੍ਹ ਦੇ ਨਾਲ ਪਾਣੀ ਲੱਗਿਆ ਹੋਇਆ। ਤਾਂ ਦਰਿਆ ਸਤਲੁਜ ਦੀ ਅਪਡੇਟ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਅਪਡੇਟ ਹਰ ਇੱਕ ਤੱਕ ਪਹੁੰਚ ਸਕੇ। ਤਾਂ ਅੱਗੇ ਕਾਫੀ ਜ਼ਿਆਦਾ ਇੱਕ ਨੋਚ ਸੀ, ਉਹ ਤਕਰੀਬਨ ਸਾਰੀ ਹੁਣ ਡਿੱਗ ਚੁੱਕੀ ਹੈ। ਫਿਰ ਤੋਂ ਸਿੱਧੀ ਪੰਜ ਸੌ ਮੀਟਰ ਤਾਂ ਤਕਰੀਬਨ ਨੋਚ ਖਤਮ ਹੋ ਗਈ ਆ। ਤਾਂ ਇੰਨੀ ਕੁ ਇੱਥੇ ਫਿਰ ਢਾਹ ਲੱਗ ਜਾਂਦੀ ਹੈ। ਤਾਂ ਹੁਣ ਤਾਂ ਤਕਰੀਬਨ ਢਾਹ ਇੱਥੇ ਨਹੀਂ ਲੱਗੀ, ਕਿਉਂਕਿ ਪਾਣੀ ਜਦੋਂ ਜ਼ਿਆਦਾ ਵੱਧ ਜਾਂਦਾ, ਜ਼ਿਆਦਾ ਵੱਧ ਕੇ ਘਟਦਾ ਤਾਂ ਢਾਹ ਸ਼ੁਰੂ ਹੋ ਜਾਂਦੀ ਹੈ। ਸਵੇਰੇ ਪਾਣੀ ਵਧਿਆ ਸੀ, ਕੱਲ੍ਹ ਦੋ ਫੁੱਟ ਪਾਣੀ ਘਟਿਆ ਸੀ।
ਤਾਂ ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਸੀਂ N N R news ਤੇ ਦੇਖ ਰਹੇ ਹੋ। ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਬਹੁਤ ਜ਼ਿਆਦਾ ਦਰਖਤ ਸੀ, ਜਿੱਦਾਂ ਕਿ ਕਿੱਕਰ ਹੈ, ਤਾਂ ਇਸ ਦੇ ਵਿੱਚ ਜਿਹੜਾ ਨੰਗੀਆਂ ਹੋ ਚੁੱਕੀ ਹੈ, ਲੱਗਦਾ ਕਿ ਇਹ ਵੀ ਪਾਣੀ ਦੇ ਵਿੱਚ ਰਹਿ ਜੂਗਾ। ਵੱਡਾ ਦਰਖਤ ਹੈ, ਦਰਖਤ ਬਹੁਤ ਆਇਆ, ਪਪੂਲਰ ਬਹੁਤ ਦਰਿਆ ਦੇ ਵਿੱਚ ਡਿੱਗਿਆ ਹੈ।
ਹੋਰਾ
ਤਾਂ ਇੱਧਰ ਇਹ ਝੋਨਾ ਤੁਸੀਂ ਦੇਖ ਸਕਦੇ ਹੋ, ਸਾਰਾ ਹੀ ਤਕਰੀਬਨ ਪਾਣੀ 'ਚ ਡੁੱਬਿਆ ਹੋਇਆ ਸੀਗਾ। ਮੁੱਢ ਤਕਰੀਬਨ ਇਸ ਦੇ ਵੀ ਮੁੱਢ ਜੋ ਇਸ ਦੇ ਵੀ ਤਕਰੀਬਨ ਗਲ ਚੁੱਕਿਆ।
ਪਾਣੀ ਚੜਨ ਲੱਗ ਪਿਆ। ਹੋਰ।
ਤਾਂ ਬਹੁਤ ਸਾਰੇ ਜ਼ਮੀਨਾਂ ਨੂੰ ਢਾਹ ਖੋਰਾ ਲੱਗਿਆ। ਤੇ ਇਸ ਟਾਈਮ ਸ਼ਾਮ ਨੂੰ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ। ਜੇਕਰ ਪੋਗ ਡੈਮ ਦੀ ਗੱਲ ਕਰੀਏ ਤਾਂ ਉਸ ਦਾ ਲੇਵਲ ਘਟਿਆ ਪੋਗ ਡੈਮ ਦਾ, ਤਾਂ ਜੋ ਅੱਗੇ ਪਾਣੀ ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਜਾ ਰਿਹਾ ਸੀਗਾ ਦਰਿਆ ਸਤਲੁਜ ਅਤੇ ਬਿਆਸ ਦਾ ਇਕੱਠਾ ਹੋ ਕੇ ਉੱਥੇ ਤਿੰਨ ਲੱਖ ਦਸ ਹਜ਼ਾਰ ਕਿਊਸਕ ਸੀ, ਜਿਹੜਾ ਕਿ ਹੁਣ ਦੋ ਲੱਖ ਪੰਜਾਹ ਹਜ਼ਾਰ ਕਰ ਦਿੱਤਾ ਗਿਆ।
ਆ ਉੱਤੇ
ਉੱਥੇ ਪਾਣੀ ਘਟਿਆ। ਤਾਂ ਘੱਗਰ ਦਰਿਆ ਦੇ ਵਿੱਚ ਕਈ ਥਾਵਾਂ 'ਤੇ ਪਾੜ ਪਿਆ। ਵੱਡੀਆਂ ਖਬਰਾਂ ਆ ਰਹੀਆਂ, ਸਿਰਸੇ ਦੇ ਕੋਲ ਇੱਕ ਵੱਡਾ ਪਾੜ ਪਿਆ, ਉੱਥੇ ਵੀ ਹਾਲਾਤ ਚਿੰਤਾਜਨਕ ਨੇ। ਤਾਂ ਪੂਰਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਤੇ ਘੱਗਰ ਦਰਿਆ ਹੋਵੇ, ਬਿਆਸ ਹੋਵੇ, ਸਤਲੁਜ, ਤਕਰੀਬਨ ਸਾਰੇ ਉਫਾਨ 'ਤੇ ਹੈ।
ਚੱਕ ਲਿਆ ਰੇਤਾ ਸਾਰਾ ਹੀ, ਬਹੁਤ ਢੇਰੀ ਸੀ ਲੱਗਾ। ਉੱਤੋਂ ਚੱਕ ਕੇ ਉਹ ਮਾਰੇਗਾ।
ਤਾਂ ਇਸ ਜਗ੍ਹਾ 'ਤੇ ਪਾਣੀ ਘੱਟ ਤੇਜ਼ ਹੈ, ਜੇਕਰ ਅੱਗੇ ਇਹ ਤੁਸੀਂ ਦੇਖੋਗੇ ਤਾਂ ਇਸ ਜਗ੍ਹਾ 'ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਸੋ ਸ਼ਾਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ।
ਉੱਤੇ ਨਹੀਂ।
ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਦਬਾ ਦਿਓ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਹਰ ਇੱਕ ਮੁੱਦੇ, ਚਾਹੇ ਰਾਜਨੀਤਿਕ ਹੋਵੇ, ਚਾਹੇ ਦਰਿਆ ਸਤਲੁਜ ਦੀ ਹੋਵੇ, ਅਸੀਂ ਹਰ ਇੱਕ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਇਹ ਕਾਸ਼ ਪੈਂਦੀ ਸੀ।
ਬਹੁਤ ਤਕੜੇ ਲੋਕ
ਲੋਕ ਮੇਰੇ ਸਾਲ ਉੱਥੇ ਸੀ ਨਾ।
ਉਹ ਜਿੱਥੇ ਪਾਣੀ ਜ਼ੋਰ ਦੀ ਚੱਲਦਾ ਉੱਥੇ।
ਹੂੰ।
ਉਹਦੀ ਗਾਂਹ ਉਹ ਖੜੀ ਸੀ ਟਿੱਬੀ ਜੀ ਹੁਣੀ ਚੱਕ ਕੋਈ ਗੱਲ ਪਰਸੋਂ।
ਹੂੰ। ਆ ਇਹਦੇ ਆਪਾਂ ਨੂੰ ਆਈ ਨੂੰ ਡਰ ਏ ਆਪਣੇ ਨੂੰ।
ਇਹ ਦਰਿਆ ਚੜਦਾ ਫੇਰ ਡਰ ਉਹਦਾ ਤਾਂ ਹੈ ਨਹੀਂ।
ਆ ਇਹਦੇ ਅੱਜ ਰੋਜ਼ ਆਏ, ਆ ਇਹਦੇ ਨੂੰ ਡਰ।
ਦਰਿਆ ਸਤਲੁਜ ਸ਼ਾਮ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹਾਂ, ਇਹ ਨੂੰ।
ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਕੱਲ੍ਹ ਘਟਿਆ ਸੀ ਤੇ ਅੱਜ ਪਾਣੀ ਵਧਿਆ। ਤਕਰੀਬਨ ਜਿੰਨਾ ਪਾਣੀ ਵਧਿਆ ਸੀ ਉਹਨੂੰ ਘਟਿਆ ਨਹੀਂ, ਉਨਾ ਹੀ ਦਰਿਆ ਚੱਲ ਰਿਹਾ। ਗੱਲ ਕਰੀਏ ਤਾਂ ਦੋ ਕੁ ਫੁੱਟ ਕੱਲ੍ਹ ਘਟਿਆ ਤੇ ਦੋ ਕੁ ਫੁੱਟ ਵੱਧ ਗਿਆ। ਸਰ ਜੀ, ਆਪ ਕਹਾਂ ਸੇ ਹੈਂ? ਬਾਈ ਜੀ, ਪੰਜਾਬ ਜਲੰਧਰ ਡਿਸਟ੍ਰਿਕਟ, ਜੋ mehatpur ਤੋਂ jagraon ਰੋਡ ਜਾਂਦਾ, ਉੱਥੋਂ ਦੀਆਂ ਤਸਵੀਰਾਂ ਨੇ ਚੜ੍ਹਦੇ ਵਾਲੇ ਪਾਸੇ ਦੀਆਂ, ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਦਰਿਆ ਸਤਲੁਜ ਦੀ ਤਸਵੀਰ ਹੈ, ਹਿਲਾਉਣ ਵਾਲੀ ਤਸਵੀਰ ਹੈ, ਜਿੱਥੇ ਢਾਹ ਲੱਗੀ ਸੀ ਇਸ ਥਾਂ ਤੇ।
ਪਾਣੀ ਸਾਰਾ ਪਹਿਲਾਂ ਆਉਂਦਾ ਹੀ ਕਿ ਪਾਣੀ ਵਧਿਆ ਦੇ ਨਾਲ ਪਰਾ ਜਾਂਦਾ
ਉਹਦਾ ਉਹ ਚੱਕ ਉਹਦਾ ਕਰਕੇ ਪਾਣੀ ਹੋ ਸਾਰਾ ਪਾਣੀ ਸਿੱਧਾ ਇੱਥੇ ਹੋ
ਤਾਂ ਹੁਣ ਇੱਥੇ ਪ੍ਰਸ਼ਾਸਨ ਨੂੰ ਕੰਮ ਕਰ ਦੇਣਾ ਚਾਹੀਦਾ, ਜਿੱਦਾਂ ਕਿ ਬੋਰੇ ਗੱਟੇ ਹੁਣ ਇੱਥੇ ਲਗਾਉਣੇ ਚਾਹੀਦੇ ਆ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਸੁਰੱਖਿਅਤ ਕਰਨਾ ਹੈ।
ਝੋਨਾ ਵੀ ਕਾਫੀ ਲੈ ਗਿਆ।
ਇਹ ਐਤਕੀ ਨਹੀਂ ਕਹਿੰਦੇ, ਇਹ ਪਿਛਲੇ ਸਾਲ ਦਾ, ਇਹ ਪਿਛਲੇ ਸਾਲ ਆ ਪੱਥਰ ਲੱਗਾ ਨਾ ਸਾਰਾ ਹੀ ਥੱਲੇ।
ਇਹਦੇ ਨਾਲ ਪੱਥਰ ਲੱਗੇ ਸੀ ਨਾ, ਆਹ ਪੱਥਰ ਤਾਂ ਬਹਿ ਗਏ ਸਾਰੇ।
ਇਹ ਪੱਥਰ ਲੱਗਣ ਕਰਕੇ ਬਚਾਅ ਹੋ ਗਿਆ।
ਇੱਥੇ ਨੂੰ ਬਹਿ ਗਿਆ ਇੱਥੇ ਨੂੰ।
ਕਿਹੜਾ
ਉਹ ਪੱਥਰ ਲੱਗਿਆ ਤਾਂ ਬਚਾ ਹੋਇਆ ਥੋੜਾ ਜਿਹਾ।
ਉਹ ਪੱਥਰ ਤਾਂ ਖਤਮ ਹੋ ਗਏ, ਥੋੜ੍ਹੇ ਰਹਿ ਗਏ ਆ।
ਇਹਦੇ।
ਨਹੀਂ ਨਹੀਂ, ਥੱਲੇ ਪੱਥਰ ਬਹੁਤ ਡੂੰਘਾ ਲਾਇਆ ਇੱਥੇ ਨਾਲ ਬਹੁਤ ਦੂਰ ਤੱਕ ਲੱਗਾ ਹੈ।
ਉਹ ਉਹ ਤਾਂ ਛੁੱਟੀ ਹੋ ਜਾਣੀ, ਜ਼ਿਆਦਾ ਡੂੰਘੇ ਨਹੀਂ ਸੀਗੇ ਉਹ।
ਹਾਂ, ਜ਼ਿਆਦਾ ਨਹੀਂ ਡੂੰਘੇ ਸੀ।
ਮਨਰੇਗਾ ਵਾਲਿਆਂ ਨੇ ਲਾਏ ਸੀ, ਉਹਨਾਂ ਨੇ ਉੱਤੇ ਸਿੱਟੇ ਸੁੱਟੇ, ਕੋਈ ਜ਼ਿਆਦਾ ਨਹੀਂ ਪਏ।
ਨਹੀਂ, ਜਾਲ ਪਾ ਕੇ ਲਾਏ ਆ।
ਨਹੀਂ, ਉਹ ਜਾਲ ਜੂਲ ਤਾਂ ਟੁੱਟ ਟੁੱਟ ਗਿਆ, ਤਾਰਾਂ ਤੋੜ।
ਪਾਏ ਟੁੱਟ ਗਈਆਂ ਤਾਰਾਂ ਤੋਂ ਬਹਿ ਗਏ। ਆਹ ਸਾਰੇ ਬਹਿ ਗਏ, ਉਹ ਮੋਹਰੇ ਰਹਿ ਗਏ ਥੋੜੇ ਹੋਣਗੇ।
ਇਹ ਬਹਿ ਤਾਂ ਗਿਆ ਠਾਂ ਨੂੰ, ਨੀਵਾਂ ਹੋ ਗਿਆ ਪੱਥਰ ਤਾਂ।
ਪਾਣੀ ਸੱਟ ਸਾਰੀ ਇੱਥੇ ਵੱਜ ਨਾ ਪਹਿਲਾਂ ਸਾਰਾ। ਇਹ ਵਾਤਾ ਨਹੀਂ ਲੱਗਦਾ।
ਇਹ ਪਾਣੀ ਵਧਣਾ ਹੀ ਵਧਣਾ
ਵਧਿਆ ਵਧਿਆ ਉੱਥੋਂ ਲੱਗ ਰਿਹਾ ਅੱਗੇ ਜਾ ਰਿਹਾ ਇਹਨੂੰ ਝੋਨਾ ਵੱਟਾਂ ਤੋਂ ਉੱਪਰ ਜਾਣਾ ਸ਼ੁਰੂ ਹੋ ਗਿਆ ਥੋੜਾ।
ਪਾਣੀ ਵਧਿਆ ਹੈ। ਹਾਂ, ਪਾਣੀ ਜਾਂਦਾ, ਪਾਣੀ ਵਧਿਆ। ਇਹ ਵੀਰੇ ਤਕਰੀਬਨ ਦਸ ਤੋਂ ਪੰਦਰਾਂ ਦਿਨ ਇੱਦਾਂ ਹੀ ਪਾਣੀ ਚੱਲ ਸਕਦਾ ਵਾ,
ਚੱਲੂਗਾ।
ਉਹ ਛੱਡਦੇ ਆ ਉਹਨਾਂ ਨੂੰ ਨਹੀਂ ਛੱਡਦੇ ਆ, ਉਹਨਾਂ ਨੂੰ ਮੈਨੇਜ ਕਰਦੇ ਆ ਉਹਨਾਂ ਨੂੰ।
ਕਿਉਂਕਿ ਭਾਖੜਾ ਦਾ ਕਿੰਨਾ ਲੈਵਲ ਸੋਲਾਂ ਸੌ ਅਠਾਸੀ ਪੁਆਇੰਟ ਸੱਤ ਆ, ਤਾਂ ਇਹ ਲੈਵਲ ਲੈ ਕੇ ਅਠੱਤਰ ਪੁਆਇੰਟ ਅੱਠ ਆ, ਸੱਤਰ ਸੁੱਤਰ ਤੇ ਲੈ ਕੇ ਆਉਣਗੇ ਤਾਂ ਫਿਰ ਆ।
ਹੂੰ
ਪਿੱਛੇ ਬਾਰਿਸ਼ ਨਾ ਹੋਵੇ ਫਿਰ ਆ।
ਹੂੰ
ਲਗਾਤਾਰ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ, ਉਹਦੇ ਕਾਰਨ।
ਜੇ ਬਾਰਿਸ਼ ਆਈ ਫੇਰ ਪ੍ਰੋਬਲਮ ਹੈ, ਬਾਰਿਸ਼ ਹੋ ਗਈ ਫੇਰ ਪ੍ਰੋਬਲਮ ਹੈ।
ਹਾਂ, ਬਾਰਿਸ਼ ਹੋ ਰਹੀ ਹੈ, ਬਾਰਿਸ਼ ਰੁਕ ਰੁਕੀ ਨਹੀਂ ਅਜੇ।
ਹੂੰ ਪਿੱਛੇ ਬੰਨ ਵੀ ਟੁੱਟ ਗਿਆ ਨਾ ਮੇਰੇ ਹਿਸਾਬ ਨਾਲ,
ਬਸ ਤਾਂ ਆਪਣੇ ਵੀ ਨਹੀਂ ਰੁਕਦੀ।
ਨਹੀਂ ਟੁੱਟਾ ਨਹੀਂ,
ਨਹੀਂ ਟੁੱਟਾ ਨਹੀਂ, ਬਚਾ ਨਹੀਂ
ਸਰਹਾਲੀ ਕਹਿੰਦੇ ਪਏ
ਨਹੀਂ ਨਹੀਂ ਟੁੱਟਾ ਨਹੀਂ, ਬਚਾਇਆ
ਟੁੱਟਾ,
ਐਵੇਂ ਮਰੀ ਜਾਂਦੇ।
ਐਵੇਂ ਬਚਾਇਆ ਉਹਨੇ। ਇੱਕ ਉਹ ਜੇ ਉਹ ਟੁੱਟ ਗਿਆ ਨਾ ਮੂਹਰੇ ਹੋਰ ਬੰਨ ਲਾਤਾ ਉਹਨਾਂ ਨੇ,
ਅੱਗੇ ਹੋਰ ਐਡਵਾਂਸ ਬਣ ਲਾਇਆ।
ਉਹ ਹੋਰ ਲਾਤਾ।
ਤਾਂ ਤੁਹਾਡੀ ਜਾਣਕਾਰੀ ਦੱਸ ਲਈਏ ਕਿ ਸੋਸ਼ਲ ਮੀਡੀਆ 'ਤੇ ਖਬਰ ਬਹੁਤ ਜ਼ਿਆਦਾ ਫੈਲ ਰਹੀ ਹੈ ਕਿ ਸਰਹਾਲੀ ਲੁਧਿਆਣੇ ਦੇ ਨਜ਼ਦੀਕ ਇੱਕ ਬੰਨ ਟੁੱਟ ਗਿਆ।
ਥੱਲੇ ਥੱਲੇ
ਉਹ ਫੇਕ ਖਬਰ ਹੈ, ਉਸ ਬੰਨ ਨੂੰ ਬਚਾ ਲਿਆ ਗਿਆ, ਸਗੋਂ ਜਿਹੜਾ ਬੰਨ ਟੁੱਟਣ ਵਾਲਾ ਸੀ ਉਸ ਐਡਵਾਂਸ ਬੰਨ ਲਗਾ ਲਿਆ ਗਿਆ।
ਥੱਲੇ ਆ ਘਟ ਗਿਆ।
ਤਾਂ ਉੱਥੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਨੁਕਸਾਨ ਹੋਣ ਸੀ, ਲੁਧਿਆਣੇ 'ਚ ਪਾਣੀ ਸਾਰਾ ਚੱਲ ਜਾਣਾ ਸੀ। ਤਾਂ ਲੋਕ ਉੱਥੇ ਬਹੁਤ ਮਿਹਨਤ ਕਰ ਰਹੇ, ਲਗਾਤਾਰ ਮਿਹਨਤ ਕਰ ਰਹੇ, ਤਾਂ ਮਿਹਨਤ ਦਾ ਸਿ- ਸਿੱਟਾ ਵੀ ਉੱਥੇ ਨਿਕਲ ਰਿਹਾ। ਤਾਂ ਪ੍ਰਸ਼ਾਸਨ ਨੇ ਹਦਾਇਤਾਂ ਜ਼ਰੂਰ ਕੀਤੀਆਂ ਉੱਥੇ ਕਿ ਕੋਠਿਆਂ ਦੇ ਉੱਪਰ ਚੜੋ, ਨੀਵੇਂ ਥਾਂ 'ਤੇ ਨਾ ਬੈਠੋ, ਕਈ ਪਿੰਡ ਖਾਲੀ ਜ਼ਰੂਰ ਕਰਵਾਏ ਕਿ ਕਿਤੇ ਕੋਈ ਖਤਰਾ ਪੈਦਾ ਨਾ ਹੋਵੇ।
ਖੈਰੇ ਵੀ ਜਾਈ
ਹਾਂ, ਉੱਥੇ ਖੇਰੇ ਬੇਟ ਦੇ ਉਹ ਜਿੱਥੇ ਰਾਜਾਪੁਰ ਰਾਜਾਪੁਰ ਹੈਗਾ, ਰਾਜਾਪੁਰ, ਹਾਂ ਉਹ ਬੰਨ ਥੋੜਾ ਨਾਲ ਹੀ ਪਾਣੀ ਪੈ ਰਿਹਾ, ਪਰ ਉਹ ਥੋੜਾ ਉਹ ਵੀ ਬਚਾ ਲਿਆ।
ਖੈਰੇ ਆ ਹੁਣ ਆਈ ਖਬਰ ਉੱਥੇ ਵੀ
ਜੀ ਤੁਸੀਂ ਦੱਸਿਆ ਨਹੀਂ ਕਿ ਤੁਹਾਡੀ ਕੋਈ ਟੀਮ ਹੈਲਪ ਕਰਨ ਨਹੀਂ ਆਈ।
ਹਾਂ, ਉਹ ਹੈਗਾ ਇਹਨਾਂ ਕੋਲ। ਚਲੋ ਬਚਾਅ ਕਾਰਜ ਕਰਨਾ ਚਾਹੀਦਾ। ਕਈ ਤਾਂ ਹੁਣ ਕਈ ਬੰਦੇ ਆ ਕੇ ਨੇਤਾ ਉੱਥੇ ਮੈਂ ਆ ਰਾਜਨੀਤੀ ਕਰਨ ਲੱਗ ਪਏ ਹੋਣਗੇ, ਇਕੱਠੇ ਹੋ ਤੁਸੀਂ, ਜਿਹੜਾ ਹੈਗਾ ਨਾ ਰਾਜਨੀਤੀ ਕਰਨ ਦਾ ਟਾਈਮ ਹੀ ਹੈ ਨਹੀਂ। ਲੋਕਾਂ ਦਾ ਬਚਾਅ ਦੇਖੋ ਕਿੱਦਾਂ ਕੀਤਾ ਜਾ ਸਕਦਾ।
ਵੀਰ ਜੀ, ਮੈਨੂੰ ਸਮਝ ਨਹੀਂ ਆਈ ਤੁਸੀਂ ਕੀ ਕਹਿ ਰਹੇ ਹੋ ਕਿ ਮੇਰੀ ਮਦਦ ਕੋਈ ਨਹੀਂ ਕਰਨ ਆਇਆ ਕਿ ਮੈਂ ਕਿਸੇ ਦੀ ਅੱਗੇ ਸਾਡੀ ਟੀਮ ਮਦਦ ਕਰੇ।
ਨੰਗਲ ਰੂਪਨਗਰ ਤੋਂ ਲੈ ਕੇ
ਇਹ ਮਾੜਾ ਜਿਹਾ ਕਲੀਅਰ ਕਰ ਦਿਓ, ਇਹ ਕਨਫਰਮ ਜਿਹਾ ਕਰ ਦਿਓ ਕਿ ਅਸੀਂ ਕਿਸੇ ਦੀ ਮਦਦ ਕਰਨੀ ਹੈ ਕਿ ਸਾਡੀ ਕੋਈ ਮਦਦ ਕਰਨ ਆਵੇ। ਇਹ ਕਨਫਰਮ ਜਿਹਾ ਕਰ ਦਿਓ, ਮੈਨੂੰ ਸਮਝ ਨਹੀਂ ਆਈ।
ਇੱਧਰ ਆ ਗਿਆ, ਫਲੋਰ ਆ ਗਿਆ, ਆਪਣਾ ਆਪੇ ਆਪਣਾ ਪਿੰਡ ਫੇ ਅੱਗੇ ਜਾ ਕੇ ਦੇ ਲਾ ਵੀ ਮੱਕੂ, ਠੀਕ ਆ, ਉਹ ਉੱਧਰ ਪੈ ਗਿਆ, ਕੋਈ ਆ ਗਿਆ, ਫੇ ਤਰਨ ਤਾਰਨ ਨਾਲ ਪੈ ਗਿਆ, ਉੱਧਰੋਂ ਬਿਆਸ ਨੇ ਨਾਲ ਉੱਧਰ ਫਿਰ ਫਾਇਰ ਨੇ ਜਾ ਮਾਰਤਾ।
ਸਿੰਘ ਸਿੰਘ ਵੀਰ ਜੀ, ਇਹ ਮੈਨੂੰ ਜ਼ਰੂਰ ਦੱਸ ਦਿਓ। ਪੁੱਛ ਲਓ, ਦੱਸਿਆ ਨਹੀਂ ਤਾਂ ਵੀਰ ਜੀ ਮੈਨੂੰ ਦੱਸ ਦਿਓ। ਮੈਨੂੰ ਤੁਸੀਂ ਕਨਫਰਮ ਜਾਂ ਮੈਨੂੰ ਸਮਝ ਨਹੀਂ ਆਈ ਕਿ ਮੈਂ ਕਿਸੇ ਦੀ ਮਦਦ ਮੇਰੀ ਕਰਨ ਕੋਈ ਨਹੀਂ ਆਇਆ ਕਿ ਸਾਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਇਹ ਜ਼ਰੂਰ ਦੱਸਿਓ ਕਿ ਸਾਡੀ ਟੀਮ ਕਿੱਦਾਂ ਜਾਣਾ ਜਾਂ ਮੇਰੀ ਕੋਈ ਮਦਦ ਕਿਸ ਨੂੰ ਕਰਨੀ ਚਾਹੀਦੀ, ਇਹ ਮਾੜਾ ਕਨਫਰਮ ਕਰ ਦਿਓ।
ਬਿਲਕੁਲ ਸਾਫ਼ ਪਾਣੀ।
ਉਹ ਪਿੱਛੇ ਹੈਗਾ ਹੀ ਆ, ਖੈਰੇ ਦੇ ਪਿੱਛੇ ਹੀ ਆ, ਇੱਥੇ ਗੰਦ ਪਾਇਆ ਉਹਨਾਂ ਨੇ।
ਨਹੀਂ ਜਾਣੀ ਹੁਣ ਬਰਸਾਤ ਦਾ ਸਮਾਂ ਆ ਗਿਆ ਨਾ, ਆਹ ਦੋ ਮਹੀਨੇ ਮੁੜ ਕੇ ਪਾਣੀ ਫਿਰ ਸਾਫ਼ ਹੋਣ ਲੱਗ ਗਿਆ। ਮੱਛੀ ਫਿਰਦੀ ਵਿੱਚ ਉੱਧਰ ਦਿਖਣੀ।
ਆਹ ਤਾਂ ਹੁਣ ਇੱਥੇ ਇਹਨਾਂ ਨੇ ਲੁਧਿਆਣੇ ਗੰਦਾ ਪਾਣੀ ਪਾ ਕੇ ਤੇ ਆਪਣਾ ਸਾਰਾ ਬੰਦ ਕਰਤੇ ਆ।
ਗੰਦ ਪਾ ਕੇ
ਇਹਦਾ ਆਪਣਾ ਪਾਣੀ ਜਿਹੜਾ ਲੈਵਲ ਸੀ ਪੰਦਰਾਂ ਫੁੱਟ ਤੇ ਸੀਗਾ, ਦਸ ਫੁੱਟ ਤੇ, ਆਹ ਸੇਮ ਚ ਹੁੰਦੀ ਹੁੰਦੀ ਸੀ ਇੱਧਰ ਜਿੱਥੇ ਗੁੱਜਰ ਨਹੀਂ ਬੈਠੇ, ਇਹਦੇ ਸੇਮ ਹੁੰਦੀ ਸੀ ਜਗ੍ਹਾ, ਇਹ ਸੇਮ ਦਾ ਪਾਣੀ ਹੁੰਦਾ ਸੀ।
ਦਸ ਫੁੱਟ, ਦਸ ਫੁੱਟ ਤੇ ਦਸ ਫੁੱਟ ਤੇ। ਅਸੀਂ ਕੈਮ ਵਾਲੇ ਨਲਕੇ ਦੋ ਲਿਆਏ।
ਹਾਂਜੀ ਵੀਰ ਜੀ, ਸਿੰਘ ਸਿੰਘ ਵੀਰ ਜੀ ਦੱਸੋ ਕੀ ਲੋਕੇਸ਼ਨ ਹੈ ਜੀ? ਸੇਵਕ ਸਿੰਘ ਵੀਰ ਜੀ, ਜੋ ਦਰਿਆ ਸਤਲੁਜ ਦਾ ਪੁਲ ਹੈ ਤਾਂ ਉਸ ਤੋਂ ਚੜ੍ਹਦੇ ਵਾਲੇ ਪਾਸੇ ਦੀ ਇਹ ਤਸਵੀਰ ਹੈ, ਤਕਰੀਬਨ ਦੋ ਕਿਲੋਮੀਟਰ, ਜਲੰਧਰ ਜ਼ਿਲ੍ਹਾ, mehatpur ਨਜ਼ਦੀਕ।
ਇਹ ਉਹਦੇ ਖੂਹੀਆਂ ਵੀ ਚੱਲ ਪੈਣੀਆਂ ਇਹ ਬੰਦ ਸੀ।
ਨਹੀਂ ਬਾਈ ਜੀ, ਸਾਡੀ ਮਦਦ ਕਰ ਨਾ ਹੀ ਕਿਸੇ ਨੇ ਕੀਤੀ ਹੈ ਤੇ ਨਾ ਹੀ ਕੋਈ ਆਇਆ ਹੈ। ਅਜੇ ਤੱਕ ਤਾਂ ਵੀਰ ਜੀ ਕੋਈ ਮਦਦ ਕਿਸੇ ਨੇ ਨਹੀਂ ਕੀਤੀ ਸਾਡੀ। ਮੀਤ ਵਲੋਗ ਸਿੰਘ ਆਪ ਸੇ पूछ रहे हैं कि आपकी मदद करने कोई टीम आई?
ਸਾਲ ਦੇ ਵਾਸਤੇ ਆਊਗਾ।
ਨਹੀਂ ਬ੍ਰਦਰ, ਕੋਈ ਆਪਣੀ ਮਦਦ ਕਿਸੇ ਨੇ ਨਹੀਂ ਕੀਤੀ ਗਈ, ਅਜੇ ਤੱਕ ਕੋਈ ਨਹੀਂ ਪਹੁੰਚਿਆ।
ਚਲਿਏ।
YouTube channel ਬਹੁਤ ਵਧੀਆ ਚੱਲ ਰਿਹਾ, YouTube ਚੈਨਲ ਬਹੁਤ ਵਧੀਆ ਚੱਲ ਰਿਹਾ। ਮੇਰਾ ਤਾਂ ਥੋੜ੍ਹੇ ਸਵੇਰੇ ਪੰਦਰਾਂ ਸੌ ਸੋਲਾਂ ਸੌ ਇੱਦਾਂ ਜੁੜ ਜਾਂਦੇ ਲੋਕ। ਫੇਸਬੁੱਕ 'ਤੇ ਵਧੀਆ, ਆਪਣਾ YouTube ਵਧੀਆ ਚੱਲ ਰਿਹਾ। ਕਹਾਂ ਸੇ ਹੋ? ਮੈਂ ਦੱਸਦਾ ਉਨਕੋ ਵਾਹਿਗੁਰੂ ਭਰੋਸਾ ਰੱਖੋ ਹੈ। ਠੀਕ ਹੈ। ਹਾਂਜੀ ਵੀਰ ਜੀ, ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ। ਸ਼ਾਮ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਦਰਿਆ ਸਤਲੁਜ ਦੀ। ਪਹਿਲਾਂ ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਘਟਿਆ ਸੀ ਤੇ ਅੱਜ ਪਾਣੀ ਵਧਿਆ, ਕੱਲ੍ਹ ਦੋ ਫੁੱਟ ਘਟ ਚੁੱਕਿਆ ਸੀ। ਪਹਿਲਾਂ ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਘਟਿਆ ਸੀ ਤੇ ਅੱਜ ਪਾਣੀ ਵਧਿਆ, ਕੱਲ੍ਹ ਦੋ ਫੁੱਟ ਘਟ ਚੁੱਕਿਆ ਸੀ।
ਉਹ ਪੱਥਰ ਵੱਜਦੇ ਆ ਥਾਂ ਪਾਣੀ ਨਾਲ, ਉੱਥੇ ਨਹੀਂ ਜਾਂਦਾ। ਉਹ ਅੱਗੇ ਪੱਥਰ ਹੈ ਨਾ ਉੱਥੇ।
ਹੂੰ। ਉੱਥੋਂ ਵੱਜ ਰਿਹਾ ਬਹੁਤ ਜ਼ਿਆਦਾ ਪਾਣੀ ਵੱਜਦਾ।
ਹਾਂ
ਪਾਣੀ ਇਹਦੇ ਨਾਲ ਹੁਣ ਫੇਰ ਮਾਰ ਕਰ ਰਿਹਾ, ਇੱਧਰ ਕਰ ਰਿਹਾ ਇਹਨੂੰ।
ਹਾਂ, ਇਹਨੂੰ ਕਰੇ ਨਾ।
ਹੂੰ। ਉਧਰ ਵਿਚਾਰੇ ਲੰਗਰ ਲੈ ਕੇ ਗਏ ਤਾਂ ਲੋਕ ਰਾਜਨੀਤੀ ਕਰੀ ਜਾਂਦੇ ਇੱਥੇ ਨੇਤਾ ਜਾ ਕੇ। ਕੀ ਤੁਸੀਂ ਉਧਰ ਜਿੱਧਰ ਜਿੱਧਰ ਮੁਸੀਬਤ ਚਲੋ ਪਹੁੰਚੇ ਆ ਲੋਕ, ਉਹ ਰਾਜਨੀਤੀ ਕਰੀ ਜਾਂਦੇ ਆ ਉਹ ਫਲਾਣਾ।
ਕਿੱਥੇ? ਹਾਂ, ਉਹ ਅੱਛਾ।
ਮੈਂ ਕਿਹਾ ਤੂੰ ਰਾਜਨੀਤੀ ਛੱਡੋ, ਤੁਸੀਂ ਆਪਦਾ ਲੋਕਾਂ ਨੂੰ ਧਿਆਨ ਦਿਓ, ਕੀ ਕਰਨਾ ਕਿੱਦਾਂ ਨਹੀਂ ਹੈਗਾ ਉਹਨਾਂ ਨਾਲ।
ਲੋਕ, ਹਾਂ
ਪਾਣੀ ਸੁੱਕਣ ਤੋਂ ਬਾਅਦ ਕੀ ਹਾਲਾਤ ਹੋਣਗੇ ਉਹਨਾਂ ਦੇ, ਕਿੱਦਾਂ ਸਿਸਟਮ ਆ।
ਹਾਂ, ਉਹ ਤਾਂ ਉਹ ਤੋਂ ਹਾਲਾਤ ਮਾੜੇ ਹੋਣੇ ਆ।
ਹਾਂ।
ਹੁਣ ਜ਼ਿਆਦਾ ਕੋਈ ਰਾਸ਼ਨ ਦੀ ਲੋੜ ਨਹੀਂ ਆ ਉੱਥੇ, ਹੁਣ ਤਾਂ ਨਹੀਂ, ਉਦੋਂ ਕਣਕ ਬੀਜਣੀ ਹੈ ਨਾ, ਉਦੋਂ ਜਾਣਾ ਚਾਹੀਦਾ।
ਹੂੰ। ਉਦੋਂ ਬਹੁਤ ਜਾਣਾ ਚਾਹੀਦਾ ਜਦੋਂ ਲੋੜ ਹੈ। ਹੁਣ ਤੁਸੀਂ ਰਾਜਨੀਤੀ ਛੱਡੋ, ਰਾਜਨੀਤੀ ਕਰਨ ਲੱਗ ਪਏ।
ਹਾਂ, ਹੁਣ ਨਹੀਂ ਕੋਈ ਫਾਇਦਾ। ਓਕੇ ਓਕੇ ਜੀ।